ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਗੁਰਦੁਆਰਾ ਧਮਤਾਨ ਸਾਹਿਬ ਹਰਿਆਣਾ ਵਿਖੇ ਲਾਸ਼ਾਨੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਜਿੱਥੇ ਸੰਗਤਾਂ ਦਾ ਵੱਡਾ ਇੱਕ ਜਮਾਵੜਾ ਇਸ ਜਗ੍ਹਾ ਦੇ ਉੱਤੇ ਦਿਖਾਈ ਦੇ ਰਿਹਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ। ਇੱਕ ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਨਾ ਚਾਹੁੰਦੇ ਹਾਂ। ਤੁਸੀਂ ਵੇਖ ਸਕਦੇ ਹੋ ਜੋ ਸੰਗਤਾਂ ਨੇ ਇਸ ਮੇਲੇ ਦੇ ਵਿੱਚ ਦੂਰੋਂ ਦੂਰੋਂ ਪਹੁੰਚ ਰਹੀਆਂ ਨੇ ਅਤੇ ਇਸ ਜਗ੍ਹਾ ਦੇ ਉੱਤੇ ਕੀ ਮਹਾਨਤਾ, ਗੱਲ ਕਰ ਲੈਂਦੇ। ਸਾਡੇ ਨਾਲ ਭਾਈ ਸਾਹਿਬ ਵੀ ਮੌਜੂਦ ਨੇ ਅਤੇ ਮੈਂਬਰ ਵੀ ਮੌਜੂਦ ਨੇ, ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ। ਹਾਂਜੀ।
ਜੇਕਰ ਮੈਂ ਇਸ ਸਥਾਨ ਦੀ ਗੱਲ ਕੀਤੀ ਜਾਵੇ ਧਮਤਾਨ ਸਾਹਿਬ ਦੀ, ਕੀ ਮਹਾਨਤਾ ਦਰਸਾਉਂਦੀ ਹੈ?
ਇੱਥੇ ਮਹਾਨਤਾ ਸਭ ਤੋਂ ਲੰਮਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦੀ ਅਸੀਂ 350 ਸ਼ਤਾਬਦੀ ਮਨਾ ਰਹੇ ਹਾਂ, ਆਪਣੀ ਜ਼ਿੰਦਗੀ ਦਾ ਸਭ ਤੋਂ ਲੰਮਾ ਟਾਈਮ ਇੱਥੇ ਰਹੇ ਨੇ। ਇੱਥੇ ਤਿੰਨ ਵਾਰ ਆਏ ਨੇ, ਸ਼ਹੀਦੀ ਪਾਉਣ ਗਏ ਨੇ, ਉਦੋਂ ਵੀ ਆਏ ਨੇ, ਦੋ ਵਾਰ ਪਹਿਲਾਂ ਵੀ ਆਏ ਨੇ। ਜਿੰਨੀ ਵੀ ਉਹਨਾਂ ਸਿੱਖੀ ਦਾ ਪ੍ਰਚਾਰ ਕੀਤਾ, ਇੱਥੋਂ ਹੀ ਸੰਤ ਤੇ ਮਹੰਤ ਤੋਰੇ ਨੇ। ਮੈਨੂੰ ਉਹਨਾਂ ਦਾ ਨਾਂ ਤੇ ਮੈਂ ਹੁਣ ਭੁਲੱਕੜਾ, ਨਹੀਂ ਯਾਦ। ਜਿੰਨਾ ਵੀ ਸਿੱਖੀ ਦਾ ਤੇ ਉਧਰ ਅਨੰਦਪੁਰ ਸਾਹਿਬ ਇਹ ਤੋਂ ਬਾਅਦ ਗਏ ਨੇ। ਇੱਥੇ ਗੁਰੂ ਸਾਹਿਬ ਨੇ ਆਪਣਾ ਦਹੀਂ ਦੀ ਮੰਗ ਕੀਤੀ ਤੇ ਕਿਸੇ ਮਾਈ ਨੇ ਆਖਿਆ ਦਹੀਂ ਨਹੀਂ ਜੰਮਿਆ। ਸਤਿਗੁਰਾਂ ਆਖਿਆ ਇੱਥੇ ਜੰਮੇਗਾ ਹੀ ਨਹੀਂ। ਅੱਜ ਤੱਕ ਇੱਥੇ ਦਹੀਂ ਨਹੀਂ ਜੰਮਦਾ। ਹੋਰ ਸਾਰੀਆਂ ਵਸਤੂ ਲੰਗਰੇ ਚੱਲਦੀਆਂ ਨੇ, ਨਾ ਦਹੀਂ ਤੇ ਨਾ ਲੱਸੀ। ਕੋਈ ਜਮਾ ਕੇ ਵਿਖਾਵੇ। ਬਾਬੇ ਕਸ਼ਮੀਰ ਸਿੰਘ ਵੀ ਆਖਿਆ ਇੱਥੇ ਲੱਸੀ ਦਹੀਂ ਨਹੀਂ ਜੰਮਦਾ। ਪਿੰਡ ਵਿੱਚ ਜੰਮਦਾ ਹੈ, ਜਿਹੜਾ ਗੁਰੂ ਦਾ ਸਥਾਨ ਹੈ ਉੱਥੇ ਦਹੀਂ ਨਹੀਂ ਜੰਮਦਾ। ਸੰਗਤੇ, ਵਾਹਿਗੁਰੂ ਜੀ ਕਾ ਖਾਲਸਾ।
ਜੀ ਬਿਲਕੁਲ, ਬਾਬਾ ਜੀ ਦਾ ਕਹਿਣਾ ਕਿ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਜਿਨ੍ਹਾਂ ਨੇ ਸ਼ਹੀਦੀ ਤੋਂ ਪਹਿਲਾਂ ਇਸ ਸਥਾਨ ਦੇ ਉੱਤੇ ਤਿੰਨ ਵਾਰ ਆਪਣੇ ਚਰਨ ਪਾਏ ਅਤੇ ਆਖਿਆ ਜਾ ਰਿਹਾ ਕਿ ਸਭ ਤੋਂ ਇਤਿਹਾਸਕ ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਗੁਰੂ ਸਾਹਿਬ ਨੇ ਇਸ ਪਿੰਡ ਤੋਂ ਦਹੀਂ ਮੰਗੀ ਤਾਂ ਬੀਬੀ ਨੇ ਕਹਿ ਦਿੱਤਾ ਕਿ ਦਹੀਂ ਨਹੀਂ ਜੰਮਦੀ, ਤਾਂ ਉਸ ਵੇਲੇ ਤੋਂ ਹੀ ਇਸ ਗੁਰੂ ਘਰ ਦੇ ਵਿੱਚ ਨਾ ਦਹੀਂ ਜੰਮਦੀ ਅਤੇ ਨਾ ਲੱਸੀ ਹੁੰਦੀ ਆ। ਸਾਡੇ ਨਾਲ ਕੁਝ ਹੋਰ ਆਗੂ ਵੀ ਮੌਜੂਦ ਖੜੇ ਨੇ। ਗਰੇਵਾਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਸ੍ਰੀ ਗੁਰੂ ਤੇਗ ਬਹਾਦਰ ਜੀ ਲਾਸਾਨੀ ਸ਼ਹਾਦਤ ਨੂੰ 350 ਸਾਲਾ ਸ਼ਹੀਦੀ ਦਿਹਾੜੇ ਮੌਕੇ ਸੰਗਤਾਂ ਦਾ ਜਮਾਵੜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਬਹੁਤ ਜ਼ਿਆਦਾ ਪਹੁੰਚੀ ਹੈ ਜੀ ਤੇ ਅਸੀਂ ਵੀ ਸੰਗਤ ਦਾ ਪਾਰਟ ਹੀ ਆ, ਉਹਨਾਂ ਦੇ ਨਾਲ ਹੀ ਆ ਇੱਥੇ। ਤੇ ਬਾਕੀ ਬਾਬਾ ਜੀ ਵੱਲੋਂ ਬਹੁਤ ਚੰਗਾ ਬੰਦੋਬਸਤ ਇੱਥੇ ਕੀਤਾ ਗਿਆ। ਪਿੰਡ ਦੇ ਸਾਰੇ ਇਲਾਕੇ ਨੇ ਬਹੁਤ ਵੱਧ ਚੜ੍ਹ ਕੇ ਇਸ ਚੀਜ਼ ਦਾ ਸਹਿਯੋਗ ਦਿੱਤਾ ਤੇ ਬਸ ਇੰਨਾ ਹੀ ਕਹਿਣਾ।
ਜੀ ਬਿਲਕੁਲ, ਸਤਿਗੁਰੂ ਜੀ, ਕਿਸ ਤਰ੍ਹਾਂ ਵੇਖਦੇ ਹੋ, ਸੰਗਤਾਂ ਦਾ ਵੱਡਾ ਇਕੱਠ ਦਰਸਾਉਂਦਾ ਕਿ ਗੁਰੂ ਨੂੰ ਨਮਸਕਾਰ ਕਰਨ ਆਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਗੁਰੂ ਤੇਗ ਬਹਾਦਰ ਜੀ ਦਾ ਇਹ ਸਥਾਨ ਹੈ, ਜਦੋਂ ਕੋਈ ਵੀ ਸੰਗਤ ਹਜੂਰ ਸਾਹਿਬ ਨੂੰ ਜਾਂਦੀ ਹੈ ਤਾਂ ਪਹਿਲਾਂ ਉਹ ਇੱਥੇ ਮੱਥਾ ਟੇਕ ਕੇ, ਨਤਮਸਤਕ ਹੋ ਕੇ ਜਾਂਦੀ ਹੈ। ਲੋਕਾਂ ਦੇ ਵਿੱਚ ਪੂਰਾ ਉਤਸ਼ਾਹ। ਮੈਂ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਸਾਡੇ ਉਧਰ ਇਲਾਕੇ ਦੇ ਵਿੱਚ ਸੰਗਤਾਂ ਦਾ ਦੇਖਿਆ ਕਿ ਕੱਲ੍ਹ ਨੂੰ 30 ਤਰੀਕ ਨੂੰ ਬਹੁਤ ਵੱਡੇ ਪੱਧਰ ਤੇ ਸੰਗਤ ਇੱਥੇ ਪਹੁੰਚ ਰਹੀ ਹੈ, ਕਿਉਂਕਿ ਮੈਂਬਰ ਸ਼੍ਰੋਮਣੀ ਕਮੇਟੀ ਸਰਦਾਰ ਬਲਦੇਵ ਸਿੰਘ ਸਾਡੇ ਉਧਰ ਸੰਗਰੂਰ ਦੇ ਸੁਨਾਮ ਦੇ ਇਲਾਕੇ ਦੇ ਵਿੱਚ ਗਏ ਜਦੋਂ, ਤਾਂ ਇਹਨਾਂ ਨੇ ਜਾ ਕੇ ਲੋਕਾਂ ਨੂੰ ਦੱਸਿਆ, ਤਾਂ ਹਰ ਇੱਕ ਪਿੰਡ ਦੇ ਵਿੱਚੋਂ ਸੰਗਤ ਹੈ ਜਿਹੜੀ ਪੂਰੀ ਵੱਧ ਚੜ੍ਹ ਕੇ ਆ ਰਹੀ ਹੈ। ਮੈਂ ਆਪ ਦੇਖਿਆ ਕਿ ਮੇਰੇ ਪਿੰਡ ਦੇ ਵਿੱਚ ਪਹਿਲਾਂ ਇੱਕ ਬੱਸ ਕਹੀ ਤੀ, ਪਰ ਸੰਗਤਾਂ ਅੱਜ ਬਹੁਤ ਦੋ ਦੋ ਬੱਸਾਂ, ਮਤਲਬ ਹਰ ਇੱਕ ਪਿੰਡ ਦੇ ਵਿੱਚੋਂ ਪੂਰਾ ਉਤਸ਼ਾਹ। ਇਸ ਕਰਕੇ ਅਸੀਂ ਸ਼੍ਰੋਮਣੀ ਕਮੇਟੀ ਹਰਿਆਣਾ ਦਾ ਤੇ ਖਾਸ ਕਰਕੇ ਜੋ ਮੈਂਬਰ ਬਲਦੇਵ ਸਿੰਘ ਸਰਦਾਰ ਇੱਥੇ ਸਾਡੇ ਇਲਾਕੇ ਦੇ ਵਿੱਚ ਜਾ ਕੇ ਉਹਨਾਂ ਨੇ ਬਹੁਤ ਵਧੀਆ ਪ੍ਰਚਾਰ ਕੀਤਾ, ਤਾਂ ਉੱਥੋਂ ਦੇ ਲੋਕਾਂ ਦਾ ਸਾਡੇ ਪੂਰਾ ਉਤਸ਼ਾਹ। ਤੇ ਅੱਜ ਇਹ ਇਤਿਹਾਸਕ ਜਿਹੜਾ ਸਥਾਨ ਹੈ, ਇੱਥੇ ਲੋਕਾਂ ਦੇ ਵਿੱਚ ਹੋਰ ਪ੍ਰਚਲਿਤ ਹੋ ਗਿਆ, ਕਿਉਂਕਿ ਲੋਕਾਂ ਨੂੰ ਪਹਿਲਾਂ ਘੱਟ ਪਤਾ ਸੀ, ਪਰ ਜਦੋਂ ਇਹ ਸ਼ਤਾਬਦੀ ਮਨਾਈ ਗਈ ਆ ਤਾਂ ਹਰ ਇੱਕ ਪਿੰਡ ਦੇ ਵਿੱਚ ਪ੍ਰਚਾਰ ਹੋਇਆ। ਇਹ ਸਾਡਾ ਇੱਕ ਬਹੁਤ ਇਤਿਹਾਸਕ ਸਥਾਨ ਹੈ, ਕਿਉਂਕਿ ਗੁਰੂ ਤੇਗ ਬਹਾਦਰ ਜੀ, ਜਿਵੇਂ ਪੁਰਾਣੇ ਬਜ਼ੁਰਗ ਦੱਸ ਰਹੇ ਨੇ ਕਿ ਸਭ ਤੋਂ ਵੱਧ ਸਮਾਂ ਉਹਨਾਂ ਨੇ ਇਸ ਸਥਾਨ ਦੇ ਉੱਤੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਬਿਲਕੁਲ, ਸਤਿਗੁਰ ਨੂੰ ਤੁਸੀਂ ਸੁਣਿਆ, ਉਹਨਾਂ ਨੇ ਆਖਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਭ ਤੋਂ ਵੱਧ ਸਮਾਂ ਇਸ ਧਰਤੀ ਉੱਤੇ ਸਮਾਂ ਬਤੀਤ ਕੀਤਾ ਅਤੇ ਉੱਥੇ ਹੀ ਇਤਿਹਾਸ ਕਹਿੰਦਾ ਕਿ ਜੇਕਰ ਤੁਸੀਂ ਹਜ਼ੂਰ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹੋ ਤਾਂ ਇਸ ਸਥਾਨ ਦੇ ਉੱਤੇ ਇਸ਼ਨਾਨ ਕਰਨਾ ਅਤੀ ਜ਼ਰੂਰੀ ਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਬਚਨ ਵੀ ਹੋਏ ਨੇ।
ਉਹ 350 ਸਾਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਛੋਹ ਧਰਤੀ ਧਮਤਾਨ ਸਾਹਿਬ ਦੇ ਵਿੱਚ ਮਨਾਉਣ ਦਾ ਇੱਕ ਜੋ ਸਮਾਂ ਪ੍ਰਾਪਤ ਹੋਇਆ, ਅਸੀਂ ਇਸ ਦੇ ਬਹੁਤ ਧੰਨਵਾਦੀ ਹਾਂ। ਇਸ ਹਲਕੇ ਦੇ ਜਿਹੜੇ ਜਥੇਦਾਰ ਨੇ, ਜਿਹੜੇ ਮੈਂਬਰ ਨੇ ਬਲਦੇਵ ਸਿੰਘ ਹਾਬੜੀ, ਉਹ ਅੱਜ ਸਾਡੇ ਨਾਲ ਨੇ, ਜਿਨ੍ਹਾਂ ਨੇ ਪੂਰੇ ਹਲਕੇ ਦੇ ਵਿੱਚ ਕੀ ਪੂਰੇ ਹਰਿਆਣਾ ਦੇ ਵਿੱਚ ਇਸ ਚੀਜ਼ ਦਾ ਪ੍ਰਚਾਰ ਕੀਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਔਰੰਗਜ਼ੇਬ ਦੀ ਸ਼ਹਾਦਤ ਨੂੰ ਦੇਖਦੇ ਹੋਏ ਉਹਨਾਂ ਦੇ ਬੁਲਾਵੇ ਦੇ ਉੱਤੇ ਦਿੱਲੀ ਜਦੋਂ ਗਏ ਤਾਂ ਇਸ ਸਥਾਨ ਦੇ ਉੱਪਰ ਤਿੰਨ ਵਾਰੀ ਆ ਕੇ ਰੁਕੇ। ਇੱਥੇ ਹੀ ਉਹਨਾਂ ਨੇ ਪ੍ਰਚਾਰ ਕੀਤਾ ਤੇ ਖੂਹ ਦੀ ਖੁਦਾਈ ਕਰਵਾਈ ਤੇ ਰਹਿਣ ਵਾਸਤੇ ਇੱਕ ਸਰਾਂ ਬਣਵਾਈ ਔਰ ਇੱਕ ਜਾਟ ਨੂੰ ਇੱਕ ਇਹ ਕਹਿ ਕੇ ਗਏ ਕਿ ਇਸ ਸਰਾਂ ਦਾ ਤੇ ਇੱਕ ਖੂਹ ਦਾ ਉਸਾਰੀ ਤੁਸੀਂ ਕਰਨੀ ਹੈ। ਔਰ ਉਸ ਤੋਂ ਬਾਅਦ ਗੁਰੂ ਸਾਹਿਬ ਜੀਂਦ ਨੂੰ ਅੱਗੇ ਚਾਲੇ ਪਾ ਗਏ। ਜਿੱਥੇ ਦਹੀਂ ਨਾ ਜੰਮਣ ਦੀ ਗੱਲ ਆਉਂਦੀ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸੇ ਸਥਾਨ ਦੇ ਉੱਤੇ ਜਦੋਂ ਸ਼ਾਮ ਨੂੰ ਸੰਗਤ ਦੇ ਨਾਲ ਬਚਨ ਕਰ ਰਹੇ ਸਨ, ਉਸ ਟਾਈਮ ਗੁਰੂ ਸਾਹਿਬ ਜੀ ਨੇ ਇਹ ਗੱਲ ਕਹੀ ਸੰਗਤ ਦੇ ਵਿੱਚੋਂ ਇੱਕ ਵਿਅਕਤੀ ਨੂੰ ਕਿ ਤੁਸੀਂ ਪਿੰਡ ਦੇ ਵਿੱਚ ਜਾਓ ਤੇ ਦੁੱਧ ਲੈ ਕੇ ਆਓ ਔਰ ਇਹ ਸਾਰੀ ਸੰਗਤ ਨੂੰ ਛਕਾਓ।
ਤਾਂ ਉਹ ਜਦੋਂ ਇਸ ਪਿੰਡ ਦੇ ਵਿੱਚ ਗਏ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਕੁਝ ਦੁੱਧ ਚਾਹੀਦਾ ਹੈ, ਸੰਗਤ ਨੂੰ ਛਕਾਉਣਾ ਹੈ। ਤਾਂ ਪਿੰਡ ਵਾਲੇ ਨੇ ਇਹ ਗੱਲ ਕਹੀ ਕਿ ਦਹੀਂ ਜਮਾ ਚੁੱਕੇ ਹਾਂ, ਹੁਣ ਸਾਡੇ ਕੋਲ ਦੁੱਧ ਹੈ ਨਹੀਂ। ਤਾਂ ਉਹ ਇਹ ਨਿਰਾਸ਼ ਹੋ ਕੇ ਜਦੋਂ ਪੰਡਾਲ ਦੇ ਵਿੱਚ ਆਏ, ਜਿੱਥੇ ਗੁਰੂ ਸਾਹਿਬ ਜੀ ਬਚਨ ਵਿਲਾਸ ਕਰ ਰਹੇ ਸਨ, ਉਹਨਾਂ ਨੇ ਆ ਕੇ ਗੁਰੂ ਸਾਹਿਬ ਜੀ ਨੂੰ ਦੱਸਿਆ ਕਿ ਪਿੰਡ ਵਾਲਿਆਂ ਨੇ ਇਹ ਗੱਲ ਕਹੀ ਹੈ ਕਿ ਇੱਥੇ ਦਹੀਂ ਨਹੀਂ ਹੈ, ਅਸੀਂ ਜਮਾ ਦਿੱਤਾ ਹੈ, ਦੁੱਧ ਸਾਡੇ ਕੋਲ ਨਹੀਂ ਹੈਗਾ। ਤਾਂ ਸਹਿਜ ਸੁਭਾਏ ਗੁਰੂ ਸਾਹਿਬ ਜੀ ਦੇ ਮੁਖ ਦੇ ਵਿੱਚੋਂ ਇੱਕ ਬਚਨ ਨਿਕਲਿਆ ਕਿ ਅੱਜ ਤੋਂ ਬਾਅਦ ਇਸ ਪਿੰਡ ਦੇ ਵਿੱਚ ਦਹੀਂ ਨਹੀਂ ਜੰਮੇਗਾ। ਇਸ ਪਿੰਡ ਇਹ ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਹੈ, ਇਸ ਤੋਂ ਵੱਡਾ ਪ੍ਰਤੱਖ ਹੋਰ ਕੁਝ ਨਹੀਂ ਹੋ ਸਕਦਾ ਕਿ ਇਸ ਪਿੰਡ ਦੇ ਵਿੱਚ ਦਹੀਂ ਜੰਮਣਾ ਬੰਦ ਹੋ ਗਿਆ। ਤਾਂ ਸਾਰੀ ਸੰਗਤ ਨੇ ਆ ਕੇ ਤੇ ਫਿਰ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋਈ, ਤਾਂ ਇਹ ਗੱਲ ਕਹੀ ਕਿ ਗੁਰੂ ਸਾਹਿਬ, ਤੁਸੀਂ ਇਹ ਬਚਨ ਵਾਪਸ ਲਓ ਤੇ ਇਸ ਪਿੰਡ ਵਿੱਚ ਦਹੀਂ ਜੰਮਣਾ ਚਾਹੀਦਾ ਹੈ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਠੀਕ ਹੈ, ਪਿੰਡ ਦਹੀਂ ਜੰਮੇਗਾ, ਪਰ ਇਸ ਸਥਾਨ ਦੇ ਉੱਤੇ ਦਹੀਂ ਅਮਾਵਸਿਆ ਵਾਲੇ ਦਿਨ ਨਹੀਂ ਜੰਮੇਗਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਤਾਬਦੀ ਦਿਵਸ, ਸ਼ਹੀਦੀ ਦਿਵਸ ਜੋ ਇੱਥੇ ਮਨਾਇਆ ਜਾ ਰਿਹਾ ਹੈ, ਅੱਜ ਸਾਡੇ ਜੀਵਨ ਦੇ ਵਿੱਚ ਇਹ ਦਿਨ ਬਹੁਤ ਸੁਭਾਗਾ ਹੈ। 400 ਸਾਲਾ ਅਸੀਂ ਦੇਖਾਂਗੇ ਕਿ ਨਹੀਂ ਦੇਖਾਂਗੇ, ਲੇਕਿਨ 350 ਸਾਲਾ ਇਸ ਗਵਾਹੀ ਭਰੇਗਾ। ਅਸੀਂ ਪੂਰੇ ਹਰਿਆਣਾ ਵਾਸੀਆਂ ਨੂੰ ਇਹ ਗੱਲ ਕਹਿੰਦੇ ਹਾਂ ਕਿ ਇੱਥੇ ਰਹਿਣ ਦੀ ਵਿਵਸਥਾ ਹੈ, ਖਾਣ ਦੀ ਵਿਵਸਥਾ ਹੈ, ਹਰ ਚੀਜ਼ ਦੀ ਵਿਵਸਥਾ ਹੈ, ਹਰ ਪੰਡਾਲ ਲੱਗਿਆ ਹੋਇਆ ਹੈ। ਤੁਸੀਂ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਗੁਰੂ ਸਾਹਿਬ ਦੀ ਧਰਤੀ ਦੇ ਉੱਤੇ ਆਓ। ਇਸ ਸਥਾਨ ਨੂੰ ਡਿਉਢੀ ਦਾ ਸਥਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਦਾ ਅੰਤਿਮ ਸਥਾਨ ਨੰਦੇੜ ਸਾਹਿਬ। ਗੁਰੂ ਸਾਹਿਬ ਜੀ ਨੇ ਇਹ ਗੱਲ ਕਹੀ, ਜਿਹੜਾ ਉਸ ਸਥਾਨ ਤੇ ਜਾਏਗਾ, ਇੱਥੋਂ ਦਰਸ਼ਨ ਕਰਕੇ ਉਹਦੀ ਯਾਤਰਾ ਸਫਲ ਹੋਏਗੀ। ਔਰ ਇੱਕ ਸਭ ਤੋਂ ਵੱਡੀ ਇਹ ਗੱਲ ਹੈ ਕਿ ਦੇਸ਼ ਦੀ ਵੰਡ ਤੋਂ ਬਾਅਦ ਇਸ ਧਮਤਾਨ ਸਾਹਿਬ ਦੇ ਰੇਲਵੇ ਸਟੇਸ਼ਨ ਦੇ ਉੱਤੇ ਕੋਈ ਟ੍ਰੇਨ ਐਕਸਪ੍ਰੈਸ ਨਹੀਂ ਰੁਕਦੀ ਸੀ। ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਹੋਈ, ਜਿਹੜੀ ਫਿਰੋਜ਼ਪੁਰ ਤੋਂ ਲੈ ਕੇ ਨੰਦੇੜ ਸਾਹਿਬ ਜਾਣ ਵਾਲੀ ਟ੍ਰੇਨ ਦਾ ਇੱਥੇ ਠਹਿਰਾਵ ਹੋਇਆ। ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਅਸੀਂ ਬਹੁਤ ਬਹੁਤ ਨਤਮਸਤਕ ਕਰਦੇ ਹਾਂ, ਧੰਨਵਾਦ ਕਰਦੇ ਹਾਂ ਗੁਰੂ ਸਾਹਿਬ ਜੀ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਦੇ ਨਾਲ ਇਹ ਸਰਕਾਰ ਦਾ ਜਾਗੀ ਤੇ ਇਸ ਸਥਾਨ ਦੇ ਉੱਤੇ ਐਕਸਪ੍ਰੈਸ ਟ੍ਰੇਨ ਦਾ ਪਹਿਲੀ ਵਾਰ ਠਹਿਰਾਵ ਹੋਇਆ। ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਧਰਤੀ ਨੂੰ ਜਾਂਦਾ ਹੈ, ਉਹ ਇਸ ਸਥਾਨ ਤੇ ਨਤਮਸਤਕ ਹੋ ਕੇ ਇੱਥੋਂ ਟਿਕਟ ਬਣਵਾ ਕੇ ਇੱਥੋਂ ਹੀ ਜਾਏ। 2000 ਪੈਕੇਟ ਤਿਆਰ ਕੀਤੇ ਜਾਂਦੇ ਨੇ ਕਾਰ ਸੇਵਾ ਵਾਲਿਆਂ ਵਾਸਤੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਵੱਲੋਂ ਵਾਸਤੇ। ਇੱਥੋਂ ਤਿਆਰ ਕਰਕੇ ਸਟੇਸ਼ਨ ਤੇ ਲਿਜਾਏ ਜਾਂਦੇ ਨੇ ਤੇ ਪੂਰੀ ਟ੍ਰੇਨ ਦੇ ਵਿੱਚ ਉਸ ਦਾ ਵਰਤਾਵਾ ਕੀਤਾ ਜਾਂਦਾ ਹੈ। ਤਾਂ ਸਾਰੀ ਸੰਗਤ ਨੂੰ ਇਹ ਅਪੀਲ ਹੈ ਕਿ 350 ਸਾਲਾ ਸ਼ਤਾਬਦੀ ਦਿਵਸ ਦਾ ਹਿੱਸਾ ਬਣੀਏ ਤੇ ਇੱਥੋਂ ਟ੍ਰੇਨ ਦੀ ਟਿਕਟ ਕਰਵਾ ਕੇ ਨੰਦੇੜ ਸਾਹਿਬ ਨੂੰ ਚਾਲੇ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਧਮਤਾਨ ਸਾਹਿਬ ਦਾ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਹੈ। ਸਾਡੇ ਨਾਲ ਅੰਗਰੇਜ਼ ਸਿੰਘ ਵਿਰਕ ਮੌਜੂਦ ਨੇ। ਵਿਰਕ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਧਮਤਾਨ ਸਾਹਿਬ ਵਿਖੇ ਅੱਜ ਸੰਗਤਾਂ ਦਾ ਜਮਾਵੜਾ, ਕਿਉਂਕਿ 350 ਸਾਲ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ।
ਪਹਿਲਾਂ ਜੀ ਤੁਹਾਡਾ ਧੰਨਵਾਦ, ਜਿਹੜੇ ਤੁਸੀਂ ਸੰਗਰੂਰ ਤੋਂ ਮੀਡੀਆ ਸਾਰੀ ਆਈ ਹੈ, ਤੁਹਾਡਾ ਧੰਨਵਾਦ ਕਰਦੇ ਹਾਂ। ਫਿਰ ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਦੇਵ ਸਿੰਘ ਜੀ ਜਿਹੜੇ ਕੈਥਲ ਤੋਂ ਮੈਂਬਰ ਨੇ ਹਾਬੜੀ ਸਾਹਿਬ, ਇਹਨਾਂ ਦੀ ਕਿਰਪਾ ਨਾਲ ਇਹ 2-3 ਮਹੀਨਿਆਂ ਤੋਂ ਚੱਲ ਰਿਹਾ ਸੀ ਕੰਮ, ਕਦੀ ਮਿਸ ਹੋ ਜਾਂਦਾ ਸੀ। ਇਹਨਾਂ ਨੇ ਜ਼ੋਰ ਪਾ ਕੇ ਇਹ ਸ਼ਤਾਬਦੀ ਬੜੇ ਜ਼ੋਰੋਂ ਨਾਲ, ਧੱਕੇ ਨਾਲ ਲਿਆਂਦੀ ਇੱਥੇ, ਤੇ ਇਹਨਾਂ ਨੂੰ ਅੱਜ ਇੱਕ ਮਹੀਨਾ ਹੋ ਗਿਆ ਸੀ। ਪੂਰੀ ਸੰਗਤ ਅੱਗੇ ਅਪੀਲ ਕਰਦਿਆਂ ਨੂੰ ਵੀ ਇੱਥੇ ਵੱਧ ਤੋਂ ਵੱਧ ਸੰਗਤ ਆਵੇ, ਤੇ ਸੰਗਤ ਨੇ ਉਹੀ ਕੰਮ ਸਾਨੂੰ ਮੈਂਬਰ ਸਾਹਿਬ ਨੂੰ ਦਿਖਾਤਾ, ਇੰਨੀ ਸੰਗਤ ਆਈ। ਅਸੀਂ ਕੱਲ ਨੂੰ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਕੱਲ ਨੂੰ ਸੰਤ ਮਹਾਂਪੁਰਸ਼ ਬਾਬਾ ਅਮਰੀਕ ਸਿੰਘ ਜੀ ਤੇ ਸੰਤ ਬਾਬਾ ਹਰਵਿੰਦਰ ਸਿੰਘ ਮਾਂਡੀ ਸਾਹਿਬ ਵਾਲੇ ਤੇ ਬਾਬਾ ਕਸ਼ਮੀਰਾ ਸਿੰਘ ਜੀ, ਕੱਲ ਨੂੰ ਤਿੰਨੇ ਸੰਤ ਮਹਾਂਪੁਰਸ਼ ਆਉਣਗੇ। ਮੈਂ ਤੇ ਇਹੀ ਅਪੀਲ ਕਰਦਾ ਸਾਰੀ ਸੰਗਤ ਨੂੰ ਵੀ ਕੱਲ ਨੂੰ ਵੱਧ ਤੋਂ ਵੱਧ ਇਹ ਸੰਤ ਮਹਾਂਪੁਰਸ਼ਾਂ ਦਾ ਆਣ ਕੇ ਦਰਸ਼ਨ ਕੀਤੇ ਜਾਣ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕੀਤੇ ਜਾਣ। ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਕੱਲ ਨੂੰ ਵੱਧ ਤੋਂ ਵੱਧ ਆਓ। ਦੂਜੇ ਪਾਸੇ ਤਸਵੀਰ ਦਿਖਾਉਣਾ ਚਾਹੁੰਦੇ ਹਾਂ ਜੋ ਸੰਗਤ ਆ ਵੱਡੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਆ ਰਹੀ ਆ। ਗੱਲ ਕਰ ਲੈਂਦੇ ਹਾਂ। ਭਾਈ ਸਾਹਿਬ, ਕੀ ਨਾਮ ਹੈ ਜੀ?
ਫਤਿਹ ਸਿੰਘ।
ਫਤਿਹ ਸਿੰਘ ਜੀ, ਧਮਤਾਨ ਸਾਹਿਬ ਆਏ ਹੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਮੌਕੇ, ਕਿਸ ਤਰ੍ਹਾਂ ਵੇਖਦੇ ਹੋ?
ਬਹੁਤ ਸੰਗਤਾਂ ਦਾ ਮਾਮਾ ਇਕੱਠ ਹੈ ਜੀ, ਨਾਮ ਲੇਵਾ ਸੰਗਤਾਂ ਨੇ, ਨਾਮ ਸਿਮਰਨ ਚੱਲ ਰਿਹਾ, ਬਹੁਤ ਆਨੰਦਮਈ ਰਸ ਆ ਰਹੇ ਨੇ। ਗੁਰੂ ਕਿਰਪਾ ਕਰੇ ਇਸ ਤਰ੍ਹਾਂ ਸੰਗਤਾਂ ਆਉਂਦੀਆਂ ਰਹਿਣ ਤੇ ਗੁਰੂ ਸਾਹਿਬ ਦੀ ਜੋ ਸ਼ਹਾਦਤ ਹੈ, ਉਹਨਾਂ ਤੋਂ ਜੋ ਪ੍ਰੇਰਨਾ ਮਿਲੀ ਹੈ ਤੇ ਸੰਗਤਾਂ ਉਹਨਾਂ ਤੋਂ ਪ੍ਰੇਰਨਾ ਲੈਣ ਤੋਂ ਪ੍ਰੇਰਿਤ ਹੋ ਕੇ ਤੇ ਗੁਰੂ ਦੇ ਨਾਮ ਨਾਲ ਜੁੜਨ ਔਰ ਨਾਮ ਗੁਰੂ ਦੀ ਜੋ ਸ਼ਹਾਦਤ ਹੈ ਉਹਦੇ ਸਮਰਪਿਤ ਹੋਣ। ਵਾਹਿਗੁਰੂ ਖਾਲਸਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੋ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਓਟ ਆਸਰਾ ਲਈਏ। ਧਮਤਾਨ ਸਾਹਿਬ ਜੇਕਰ ਗੱਲ ਕੀਤੀ ਜਾਵੇ ਤਾਂ ਇਤਿਹਾਸਕ ਗੁਰੂ ਘਰ ਆ ਅਤੇ ਇਸ ਸਥਾਨ ਦੇ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਸਭ ਤੋਂ ਵੱਧ ਸਮਾਂ ਬਿਤਾਇਆ ਸੀ ਸ਼ਹੀਦੀ ਪਾਉਣ ਤੋਂ ਪਹਿਲਾਂ। ਆਖਿਆ ਜਾਂਦਾ ਕਿ ਇਸ ਜਗ੍ਹਾ ਦੇ ਉੱਤੇ ਦਹੀਂ ਨਹੀਂ ਜੰਮਦੀ, ਗੁਰੂ ਸਾਹਿਬ ਦੇ ਬਚਨ ਹੋਏ ਹੋਏ ਨੇ, ਪਰ ਜੋ ਸੰਗਤ ਆ ਦੂਰੋਂ ਦੂਰੋਂ ਇਸ ਸਥਾਨ ਦੇ ਉੱਤੇ ਨਜ਼ਰ ਆ ਰਹੀ ਹੈ। ਤੁਸੀਂ ਵੇਖ ਵੀ ਸਕਦੇ ਹੋ ਜੋ ਸੰਗਤ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਸੰਗਤ ਮੌਜੂਦ ਆ। ਗੱਲ ਕਰ ਰਹੇ ਨੇ। ਕੀ ਨਾਮ ਹੈ ਜੀ?
ਖੁਸ਼ਪ੍ਰੀਤ ਕੌਰ।
ਖੁਸ਼ਪ੍ਰੀਤ, ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਮੌਕੇ ਆਏ ਹੋ, ਕਿਸ ਤਰ੍ਹਾਂ ਵੇਖਦੇ ਹੋ, ਕੀ ਬੋਲਣਾ?
ਮਾਹੌਲ ਬਹੁਤ ਵਧੀਆ, ਸੰਗਤ ਬਹੁਤ ਜੁੜੀ ਆ, ਗੁਰੂ ਬਾਰੇ ਪਤਾ ਲੱਗ ਰਿਹਾ ਤੇ ਜੋ ਮਤਲਬ ਸਿੱਖ ਧਰਮ ਦੇ ਲੋਕ ਆ, ਸੇਵਾ ਕਰ ਰਹੇ ਆ ਆਪਣੀ ਇੱਛਾ ਨਾਲ।
ਖੁਸ਼ਪ੍ਰੀਤ, ਆਖਿਆ ਜਾਂਦਾ ਕਿ ਇਸ ਸਥਾਨ ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਸਭ ਤੋਂ ਵੱਧ ਸਮਾਂ ਇਸ ਜਗ੍ਹਾ ਦੇ ਉੱਤੇ ਬਿਤਾਇਆ।
ਹਾਂਜੀ, ਇਹ ਵੀ ਸੁਣਨ ਚ ਆਇਆ ਕਿ ਗੁਰੂ ਤੇਗ ਬਹਾਦਰ ਜੀ ਨੇ ਬਹੁਤ ਸਾਰਾ ਸਮਾਂ ਬਿਤਾਇਆ। ਇਸ ਸਾਲ ਉਹਨਾਂ ਦਾ 350 ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ।
ਕੀ ਨਾਮ ਬੀਬੀ?
ਅਨਪੜ੍ਹ ਹੈ।
ਜੀ ਬਿਲਕੁਲ, ਛੋਟੀ ਬੱਚੀ ਆ ਖੁਸ਼ਪ੍ਰੀਤ ਨੇ ਦੱਸਿਆ ਕਿ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਹੋਰ ਇੱਥੇ ਜੋ ਸੰਗਤ ਆ, ਅਸੀਂ ਉਹਨਾਂ ਦੇ ਨਾਲ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਇਤਿਹਾਸ ਬਾਰੇ, ਗੁਰੂ ਘਰ ਬਾਰੇ ਅਤੇ ਥੋੜੀ ਜਿਹੀ ਕੋਸ਼ਿਸ਼ ਕਰਾਂਗੇ ਜਾਣਨ ਦੀ ਵੀ ਇਤਿਹਾਸ ਕੀ ਕਹਿੰਦਾ। ਜੋ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਧਮਤਾਨ ਸਾਹਿਬ ਹਰਿਆਣਾ ਦੇ ਵਿੱਚ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਦੇ ਵੱਲੋਂ ਜੋ ਸਮਾਗਮ ਕਰਾਏ ਜਾ ਰਹੇ ਨੇ, ਇਸ ਸਮਾਗਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਸੰਗਤਾਂ ਨੇ ਉਹ ਇਸ ਸਮਾਗਮ ਦੇ ਵਿੱਚ ਮੌਜੂਦ ਆਉਂਦੀਆਂ ਨੇ। ਬੀਬੀ ਨਾਲ ਗੱਲ ਕਰਦੇ ਹਾਂ। ਕੀ ਨਾਮ ਬੀਬੀ?
ਰੀਨਾ ਬਾਈ।
कहाँ से आए हो?
ਲਲੋਦਾ ਸੇ, ਟੋਹਾਣਾ।
ਇਤਿਹਾਸ ਪਤਾ ਹੈ ਕੁਛ?
ਹਾਂਜੀ, ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਨੇ, 350 ਸਾਲ ਮਨਾ ਰਹੇ ਨੇ ਬਾਬਾ ਜੀ ਦਾ। ਤੇ ਬਾਬਾ ਜੀ ਸ਼ਹੀਦ ਹੋਏ ਸੀ ਦਿੱਲੀ ਵਿੱਚ, ਸਿੱਖਾਂ ਲਈ ਬਹੁਤ ਬਾਬਾ ਜੀ ਨੇ ਕਰਿਆ ਹੈ। ਗੁਰੂ ਇਤਿਹਾਸ।
ਆਖਿਆ ਜਾਂਦਾ ਕਿ ਹਿੰਦ ਦੇ ਲਈ ਬੜਾ ਕੁਛ ਕੀਤਾ, ਜਦੋਂ ਕਸ਼ਮੀਰੀ ਪੰਡਤ ਬਾਬਾ ਜੀ ਕੋਲੇ ਗਏ।
ਜੀ, ਸਿੱਖਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਹੇ ਸੀ, ਤਾਂ ਫਿਰ ਬਾਬਾ ਜੀ ਨੇ ਆਪਣੀ ਸ਼ਹੀਦੀ ਦਿੱਤੀ ਵੀ ਸਿੱਖ ਕੌਮ ਨੂੰ ਬਚਾਇਆ ਜਾਵੇ।
ਜੇਕਰ ਬੀਬੀ ਗੱਲ ਕੀਤੀ ਜਾਵੇ ਤਾਂ ਇਸ ਸਥਾਨ ਤੇ ਤੁਸੀਂ ਆਏ ਹੋ, ਕਿਹੋ ਜਿਹਾ ਲੱਗ ਰਿਹਾ ਸੀ?
ਬਹੁਤ ਵਧੀਆ ਲੱਗ ਰਿਹਾ ਜੀ, ਸੰਗਤ ਬਹੁਤ ਜ਼ਿਆਦਾ ਹੈ। ਗੁਰੂ ਨੇ ਇੰਨੀ ਕਿਰਪਾ ਕਰੀ ਹੈ ਕਿ ਸੰਗਤ, ਹਾਂਜੀ, ਬਹੁਤ ਸਭ ਕੁਝ ਇੰਨਾ ਵਧੀਆ ਹੋ ਰਿਹਾ ਹੈ। ਇੰਨੀ ਸੰਗਤ ਨੂੰ ਬਾਬੇ ਦਾ ਇਕੱਠ ਚਾਅ ਨਾਲ ਵੇਖ ਰਹੇ ਨੇ, ਬਾਬਾ ਜੀ ਦੇ ਉਤਸ਼ਾਹ ਨੂੰ ਮਨਾ ਰਹੇ ਨੇ।
ਜੀ ਬਿਲਕੁਲ, ਕਾਫੀ ਉਤਸ਼ਾਹ ਨਜ਼ਰ ਆਉਂਦਾ ਸੰਗਤ 'ਚ। ਕੀ ਨਾਮ ਬੀਬੀ?
ਮੇਰਾ ਨਾਮ ਸਰਬਜੀਤ ਹੈ।
ਬੀਬੀ, ਕਿਸ ਤਰ੍ਹਾਂ ਵੇਖਦੇ ਹੋ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ?
ਹਾਂਜੀ ਹਾਂਜੀ, ਜ਼ਰੂਰ ਜੀ, ਮਨਾਇਆ ਜਾ ਰਿਹਾ। ਬੜੀ ਖੁਸ਼ੀ ਬਾਬੇ ਜੀ ਦੀ ਹੋਈ ਖੜੀ ਹੈ। ਬਹੁਤ ਹੀ ਸੰਗਤ ਵਾਸਤੇ ਬਾਬੇ ਜੀ ਦੇ ਨਾਲ ਜੈ ਜੈਕਾਰ ਹੋ ਰਹੀ ਹੈ ਬਾਬਾ ਜੀ।
ਜੈ ਜੈਕਾਰ ਹੋ ਰਹੀ ਆ। ਛੋਟੀਆਂ ਬੱਚੀਆਂ ਵੀ ਖੜੀਆਂ ਨੇ ਇਸ ਜਗ੍ਹਾ ਦੇ ਉੱਤੇ, ਬੱਚਿਆਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ, ਉਹਨਾਂ ਤੋਂ ਪੁੱਛਦੇ ਆ ਵੀ ਜੇਕਰ ਧਮਤਾਨ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਕੀ ਇਤਿਹਾਸ ਆ? ਕੀ ਨਾਮ ਆ?
ਰੋਸ਼ਨ ਸਿੰਘ ਹੈ ਜੀ ਮੇਰਾ ਨਾਮ।
ਰੋਸ਼ਨ, ਕਿ ਧਮਤਾਨ ਸਾਹਿਬ ਜਿੱਥੇ ਤੁਸੀਂ ਆਏ ਹੋ ਗੁਰੂ ਘਰ, ਇਤਿਹਾਸ ਬਾਰੇ ਕੁਝ ਚਾਨਣਾ ਪਾਓ।
ਚਾਨਣਾ ਜੀ, ਨੌਵੇਂ ਪਾਤਸ਼ਾਹੀ ਜੀ ਇੱਥੇ ਆਏ ਹੋਏ ਤੇ ਇਥੋਂ ਯਾਨੀ ਟੱਪਿਆ ਕਰਦੇ ਸੀਗੇ ਤੇ ਇੱਥੇ ਆਪਣਾ ਯਾਨੀ ਕਿ ਕਿਸੇ ਜ਼ਿੰਮੇਵਾਰੀ ਲਾਈ ਸੀ ਵੀ ਇੱਥੇ ਕੋਈ ਇਤਿਹਾਸਕ ਜਗ੍ਹਾ ਬਣਾਈ ਜਾਵੇ। ਉਹਨਾਂ ਨੇ ਇੱਥੇ ਉਹ ਯਾਨੀ ਕਿ ਤਮਾਕੂ ਤਮੁੱਕੂ ਦੀ ਖੇਤੀ ਕਰੀ ਸੀ ਤੇ ਉਸ ਹਿਸਾਬ 'ਚ ਗੁਰੂ ਜੀ ਨੇ ਕਿਹਾ ਸੀਗਾ ਵੀ।
ਵੀ ਇੱਥੇ ਨਾ ਉਹਨਾਂ ਨਾਮ ਸੀ ਸ਼ਾਇਦ ਮਾਤੋ, ਉੱਗਣਗੇ ਅੱਕ ਤੇ ਲੇਟਣਗੇ ਗਧੇ ਤੇਰੇ ਘਰੇ, ਉਹ ਆ ਵੀ ਉਹ ਉਸ ਤਰ੍ਹਾਂ ਹੀ ਹੋਇਆ। ਤੇ ਬਾਕੀ ਇਸ ਤਰ੍ਹਾਂ ਵੀ ਬਹੁਤ ਇਤਿਹਾਸਿਕ ਜਗ੍ਹਾ ਹੈ ਇਹ, ਤੇ ਇੱਥੇ ਇੱਕ ਦੁੱਧ ਕਦੀ ਨਹੀਂ ਜੰਮਦਾ। ਕਦੀ ਵੀ ਤੁਸੀਂ ਇੱਥੇ ਜਮਾ ਕੇ ਦੇਖ ਲਿਓ, ਇੱਥੇ ਦਹੀਂ ਨਹੀਂ ਬਣੇਗਾ, ਦੁੱਧ ਦਾ ਦੁੱਧ ਹੀ ਰਹੇਗਾ। ਇਸ ਕਰਕੇ ਬਹੁਤ ਮਾਨਤਾ ਜੀ।
ਜੀ ਬਿਲਕੁਲ, ਸੰਗਤ ਨਾਲ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲ ਸ਼ਹੀਦੀ ਸਮਾਗਮ ਨੂੰ ਜਿੱਥੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਜਗ੍ਹਾ ਦੇ ਉੱਤੇ ਸਮਾਗਮ ਕਰਾਏ ਜਾ ਰਹੇ ਨੇ ਅਤੇ ਸੰਗਤ ਵੱਡੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਮੌਜੂਦ ਆ।